Hello YouTube family, welcome to my channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਗਾਇਸ, ਅੱਜ ਸੀ ਮੇਰਾ ਬਰਥਡੇ। ਅਸੀਂ ਆਏ ਸੀ ਬਾਹਰ ਡਿਨਰ ਲਈ। ਡਿਨਰ ਲਈ ਤਾਂ ਵੈਸੇ ਅਸੀਂ ਰੋਜ਼ ਹੀ ਆਉਂਦੇ ਹਾਂ, ਬਟ ਅੱਜ ਕੁਛ ਸਪੈਸ਼ਲ ਸੀ ਕਿਉਂਕਿ ਮੈਂ ਆਪਣਾ ਨਿਊ ਡਰੈਸ ਦੇ ਵਿੱਚ ਤਿਆਰ ਹੋਈ ਸੀ। ਬਟ ਫਾਈਨਲੀ ਮੈਂ ਆਪਣਾ ਵੀਡੀਓ ਵਗੈਰਾ ਸ਼ੂਟ ਕਰਨੀ ਸੀ। ਇਹਦੇ 'ਚ ਰਾਤ ਸੀਗੀ, ਇਸ ਕਰਕੇ ਮੈਂ ਕਰ ਨਹੀਂ ਪਾਈ। ਮੈਂ ਇਹੀ ਡਰੈਸ 'ਚ ਨੈਕਸਟ ਡੇ ਚਾਹੇ ਫਿਰ ਫ੍ਰੀ ਟਾਈਮ ਆਪਣਾ ਦਿਨ ਦੇ ਵਿੱਚ ਵੀਡੀਓ ਸ਼ੂਟ ਕਰਨਾ ਚਾਹੁੰਦੀ ਹਾਂ ਸ਼ੋਰਟ, ਹੈ ਨਾ। ਸ਼ੋਰਟ ਵੀਡੀਓ ਹਜੇ ਮੇਰੀਆਂ ਪੈਂਡਿੰਗ 'ਚ ਜਿੰਨੀਆਂ ਵੀ ਇੰਸਟਾਗ੍ਰਾਮ 'ਤੇ ਮੈਂ ਪਬਲਿਕ ਕਰ ਰਹੀ ਹਾਂ, ਹੈ ਨਾ, ਸਾਰੀਆਂ ਪੈਂਡਿੰਗ 'ਚ ਪਈਆਂ ਹੋਈਆਂ ਨੇ। ਮੈਂ ਉਹਨਾਂ ਦੇ ਵਿੱਚੋਂ ਹੀ ਮਤਲਬ ਕਿ ਆਪਣਾ ਕਰ ਰਹੀ ਹਾਂ ਪਬਲਿਕ ਇੰਸਟਾਗ੍ਰਾਮ ਵਾਲੀਆਂ, ਤਾਂ ਉਹ ਹਜੇ ਮੈਂ ਨਿਊ ਬਣਾਉਣੀਆਂ ਆ, ਤਾਂ ਨਿਊ ਬਣਾਉਂਗੀ, ਹੈ ਨਾ, ਕਾਫੀ ਸਾਰੀਆਂ ਬਣਾਉਣ ਵਾਲੀਆਂ। ਸੋ ਗਾਇਜ਼, ਮਿਲਦੇ ਆ morning.
YouTube family, good morning. I hope ਕਿ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਗਾਇਸ, ਮਾਰਨਿੰਗ ਦਾ ਟਾਈਮ ਹੈ, then ਹੁਣ ਉੱਠੇ ਸੀ। ਟਾਈਮ ਤਕਰੀਬਨ ਅਮ ਦਸ ਵੱਜ ਚੁੱਕੇ ਨੇ ਤੇ ਲੇਟ ਹੋ ਗਏ ਸੀ। ਬਾਕੀ ਰਾਤ ਮੇਰਾ ਬਰਥਡੇ ਸੀਗਾ guys, thanks you so much ਮੇਰੇ ਵਿਸ਼ੇਸ ਲਈ। ਬਾਕੀ ਸੈਲੀਬ੍ਰੇਟ ਕਰਨਾ ਸੀਗਾ, ਲੇਟ ਹੋ ਗਏ ਕਿਉਂਕਿ ਆਪਣਾ ਪਰਸੋਂ ਰਾਤ ਕੇਕ ਲਿਆਉਣ ਦਾ ਪਲਾਨ ਸੀ, ਬਟ ਸਾਰੀਆਂ ਮਾਰਕੀਟ ਵਗੈਰਾ ਬੰਦ ਸੀਗੀਆਂ ਉਸ ਟਾਈਮ, ਯਾਨੀ ਕਿ ਉਸ ਟਾਈਮ ਨਹੀਂ ਗਏ ਗੇ। ਸੋ ਗਾਇਜ਼, ਬਾਕੀ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ, ਮਾਰਨਿੰਗ ਦਾ ਟਾਈਮ ਹੈ। ਰਾਤ ਬਸ ਡਿਨਰ ਖਾਧਾ ਸੀਗਾ, ਤਾਂ ਮੈਂ ਆਪਣਾ ਵਲੌਗ ਰਾਤ ਕੀਤਾ ਸੀ ਸਟਾਰਟ। Then ਹੁਣ ਮਾਰਨਿੰਗ ਦਾ ਟਾਈਮ ਹੈ, ਹੁਣ ਮੈਂ ਬਿਸਕਿਟ ਖਾਣੇ, ਬਹੁਤ ਜ਼ਿਆਦਾ ਭੁੱਖ ਲੱਗੀ। ਚਾਹ ਹਜੇ ਆਪਣੀ ਆ ਰਹੀ ਹੈ, ਟਾਈਮ ਤਕਰੀਬਨ ਦਸ ਦੇ ਵਿੱਚ ਵਿੱਚ ਹੈ। ਉਹਨਾਂ ਟਾਈਮ ਲਈ ਆਪਾਂ ਬਿਸਕਿਟ ਖਾਂਦੇ ਆ। ਇਹ ਵਾਲੇ ਬਿਸਕਿਟ ਆ ਗੁੱਡ ਡੇ। ਸੋ ਗਾਇਜ਼, ਇਹ ਮੇਰੇ ਫੇਵਰੇਟ ਬਿਸਕਿਟ ਹੈ, ਦੇਖ ਸਕਦੇ ਹੋ। ਬਾਕੀ ਜਿਹੜਾ ਗਿਫਟ ਸੀ, ਇੱਕ ਮੈਂ ਸਟੋਰੀ ਪਾਈ ਸੀ, ਹਨਾ। ਬਾਕੀ ਬਹੁਤ ਸਾਰੇ ਮੈਨੂੰ ਮੇਰੇ ਰਿਲੇਟਡ ਕੁਐਸਚਨਸ ਆ ਰਹੇ ਆ ਨਾ, ਮੈਂ ਰਿਪਲਾਈ ਕਿਸੇ ਦਾ ਵੀ ਨਹੀਂ ਕੀਤਾ। ਅਲੱਗ ਵਲੌਗ ਆਏਗਾ ਆਪਣਾ, ਆਪਣਾ ਤੁਹਾਡੇ ਸਵਾਲਾਂ ਦੇ ਜਵਾਬ ਦਊਂਗੀ ਮੈਂ, ਹਨਾ। ਬਾਕੀ ਮੈਂ ਇਹ ਦੱਸਣਾ ਚਾਹੁੰਦੀ ਕਿ ਜਿਵੇਂ ਕੱਲ ਮੇਰਾ ਜਨਮ ਦਿਨ ਸੀ, ਇੱਕ ਨਾ ਗਿਫਟ ਦੀ ਮੈਂ ਸਟੋਰੀ ਪਾਈ ਸੀਗੀ, ਉਹ ਇਹੀ ਸੀ, ਬੈਂਗਲ ਸੀ, ਤੁਸੀਂ ਦੇਖ ਸਕਦੇ ਹੋ। ਇਹ ਵਾਲੇ ਮੇਰੇ ਬੈਂਗਲਸ ਮਿਲੇ ਸੀ ਗਿਫਟ ਵਿੱਚ ਮੈਨੂੰ। ਬਾਕੀ ਮੇਰੇ ਮਹਿੰਦੀ ਮੈਂ ਖੁਦ ਲਗਾਈ ਸੀ ਇੱਕ ਹੱਥ ਤੇ, ਹਨਾ। ਤੇ ਫਾਈਨਲੀ ਬਾਕੀ ਜਿੰਨੇ ਵੀ ਜਵਾਬ ਸੀ ਤੁਹਾਡੇ ਸਾਰਿਆਂ ਦੇ, ਮੈਂ ਸਵਾਲਾਂ ਦੇ ਜਵਾਬ ਜ਼ਰੂਰ ਦਊਂਗੀ, ਬਟ ਅਲੱਗ ਵਲੌਗ ਆਏਗਾ। ਸੋ ਫਾਈਨਲੀ ਮੈਂ ਹੁਣ ਉੱਠੀ ਹਾਂ, ਚਾਹ ਆ ਰਹੀ ਹੈ। ਚਾਹ ਪੀਣ ਤੋਂ ਬਾਅਦ ਆਪਣੇ ਰੂਮ ਦੀ ਕਰੂੰਗੀ ਸਫਾਈ, ਸਾਰੇ ਰੂਮ ਦੀ ਅੱਜ ਕਰਨੀ ਹੈ ਸਫਾਈ। ਸੋ ਗਾਇਜ਼, ਮੈਂ ਸਭ ਨੂੰ ਦੱਸਣਾ ਚਾਹੁੰਦੀ ਹਾਂ, ਮੈਨੂੰ ਨਾ ਇੱਥੇ ਪਲਾਂਟ ਜਿਹੜਾ ਮਿਲਿਆ ਹੈ ਨਾ, ਤਾਂ ਬਹੁਤ ਈਜ਼ੀਲੀ ਜਿਵੇਂ ਕਿ ਬਾਹਰ ਜਾ ਸਕਦੇ ਹੋ। ਉੱਪਰ ਬਹੁਤ ਸੋਹਣੇ ਸੋਹਣੇ ਰੂਮ ਨੇ, ਹਨਾ। ਤਾਂ ਉਹ ਰੂਮ ਜਿਵੇਂ ਕਹਿ ਸਕਦੀ ਹਾਂ ਕਿ ਉੱਪਰੋਂ ਉੱਪਰ ਫਲੈਟ ਤੋਂ ਨੀਚੇ ਆਉਣਾ, ਵਾਰੀ ਵਾਰੀ ਚੜ੍ਹਨਾ ਉੱਪਰ, ਇੱਦਾਂ ਇੱਦਾਂ ਕਰਕੇ ਮੈਂ ਨੀਚੇ ਹੀ ਲੈ ਲਿਆ। ਇੱਥੇ ਖਾਲੀ ਸੀਗਾ ਰੂਮ। ਤਾਂ ਜਦੋਂ ਇਹ ਲਿਆ ਤਾਂ ਇੱਥੇ ਸਫਾਈ ਕਰਨ ਵਾਲੀ ਹਜੇ ਹੈਗੀ ਆ, ਥੋੜ੍ਹੀ ਬਹੁਤੀ ਕੀਤੀ ਆ, ਉੱਪਰੋਂ ਉੱਪਰੋਂ ਕੀਤੀ ਆ, ਬਟ ਜਿਵੇਂ ਬਾਰੀਆਂ ਵਗੈਰਾ ਸਾਫ਼ ਕਰਨੀਆਂ, ਚਾਹੇ ਅਲਮੀਰਾ ਦੇ ਵਿੱਚੋਂ ਚੰਗੀ ਤਰ੍ਹਾਂ ਸਫਾਈ ਕਰਨੀ, ਉੱਪਰੋਂ ਕਿਚਨ ਦੀ ਸਫਾਈ ਕਰਨੀ। ਕਿਚਨ ਦੀ ਸਫਾਈ ਗਾਇਜ਼ ਮੈਂ ਤਾਂ ਨਹੀਂ ਕਰ ਰਹੀ ਕਿਉਂਕਿ ਪਿੰਡੋਂ ਸਮਾਨ ਆਉਣਾ ਹਲੇ ਰਸੋਈ ਦਾ। ਸੋ ਜਦੋਂ ਆਪਣਾ ਰਸੋਈ ਦਾ ਸਮਾਨ ਆਇਆ, ਉਸ ਟਾਈਮ ਮੈਂ ਕਿਚਨ ਦੀ ਸਫਾਈ ਕਰੂੰਗੀ। ਕਿਚਨ ਦੀ ਸਫਾਈ ਮੈਂ ਉਸ ਟਾਈਮ ਹੀ ਕਲੀਨਜ਼ਿੰਗ, ਮੈਂ ਸਭ ਨੂੰ ਦੱਸਣਾ ਚਾਹੁੰਦੀ ਹਾਂ, ਜੇਕਰ ਤੁਹਾਡੇ ਵੀ ਕਹਿ ਸਕਦੀ ਹਾਂ ਕਿ ਗੈਸ ਖਰਾਬ ਹੈ, ਹੈ ਨਾ, ਕੋਈ ਰਸੋਈ ਦਾ ਸਮਾਨ ਖਰਾਬ ਹੈ, ਡੱਬੇ ਖਰਾਬ ਹੈ, ਇੱਕ ਕਲੀਨਜ਼ਿੰਗ ਆਪਣਾ ਕਿਹੜਾ ਹੈ ਉਹ ਕਿਚਨ ਕਲੀਨਜ਼ਿੰਗ ਸਪਰੇਅ ਆਏਗਾ ਇੱਕ, ਤਾਂ ਉਹ ਇਸ ਟਾਈਮ ਨਾ ਮੈਂ ਸਕਰੀਨਸ਼ਾਟ ਨਹੀਂ ਲਗਾ ਸਕਦੀ, ਤੁਹਾਨੂੰ ਮੈਂ ਦੱਸ ਰਹੀ ਹਾਂ, ਸਰਚ ਕਰਕੇ ਦੇਖ।
ਸੋ ਗਾਇਸ, ਉਸ ਤੋਂ ਬਾਅਦ ਚਾਹ ਆ ਗਈ ਸੀ, ਮੈਂ ਪੀ ਰਹੀ ਸੀ ਚਾਹ, ਸੁਬਾਹ ਦਾ ਨਾਸ਼ਤਾ ਕਰ ਰਹੀ ਸੀ। ਮੈਂ ਗੱਲ ਕਰ ਰਹੀ ਸੀ ਕਿਚਨ ਕਲੀਨਜ਼ਿੰਗ ਦੀ, ਤਾਂ ਉਸ ਦੇ ਨਾਲ ਦੇਖੋ ਜਿੰਨੇ ਵੀ ਹੈ ਨਾ ਆਪਣੇ ਰਸੋਈ ਦੇ ਵਿੱਚ ਨਿਸ਼ਾਨ ਵਗੈਰਾ, ਜਿੱਦਾਂ ਆਪਾਂ ਖਾਣਾ ਬਣਾਉਂਦੇ ਹਾਂ ਗੈਸ ਦੇ ਉੱਪਰ ਚਾਹੇ ਸੈਲਫ ਦੇ ਉੱਪਰ ਕੋਈ ਵੀ ਨਿਸ਼ਾਨ ਹੈ, ਤਾਂ ਉਹ ਅੱਛੀ ਤਰ੍ਹਾਂ ਸਾਫ਼ ਕਰੂਗਾ। ਉਸ ਦਾ ਰਿਵਿਊ ਮੈਂ I hope ਕਿ ਸ਼ੇਅਰ ਕਰੂੰਗੀ, ਕਿਉਂਕਿ ਉਹ ਮੇਰੇ ਕੋਲ ਪ੍ਰੈਜ਼ੈਂਟ ਨਹੀਂ ਹੈਗਾ, ਬਟ ਮੈਂ ਉਹ ਘਰੇ ਟਰਾਈ ਕੀਤਾ ਹੋਇਆ ਹੈ। ਘਰੇ ਵੀ ਮੈਂ ਮਤਲਬ ਸਫਾਈ ਕਰਾਈ ਸੀ ਰਸੋਈ ਦੀ ਮੰਮੀ ਹੁਣਾਂ ਨਾਲ, ਤਾਂ ਉਸ ਟਾਈਮ ਮੈਂ ਵੀਡੀਓ ਨਹੀਂ ਸ਼ੂਟ ਕੀਤੀ ਸੀ, ਤਾਂ ਉਸ ਦਾ ਰਿਵਿਊ ਮੈਂ ਰੀਅਲ 'ਚ ਤੁਹਾਡੇ ਨਾਲ ਇੱਥੇ ਸ਼ੇਅਰ ਕਰੂੰਗੀ ਆਪਣੇ ਰੂਮ 'ਚ। ਤਾਂ ਰਸੋਈ ਦਾ ਹਜੇ ਸਮਾਨ ਨਹੀਂ ਆਇਆ ਹੈਗਾ ਗਾ, ਤਾਂ ਉਸ ਦੀ ਵੇਟ ਹੈ। ਜਦੋਂ ਆ ਗਿਆ ਤਾਂ ਆਪਣਾ ਸਾਰਾ ਸਮਾਨ ਸ਼ਿਫਟ ਕਰਕੇ ਇੱਥੇ ਛੋਟੀ ਜਿਹੀ ਹੈ ਨਾ ਰਸੋਈ ਬਣੀ ਹੋਈ ਹੈ, ਤਾਂ ਪਹਿਲਾਂ ਸਭ ਤੋਂ ਪਹਿਲਾਂ ਸਮਾਨ ਰੱਖਣ ਤੋਂ ਪਹਿਲਾਂ ਇਸ ਦੀ ਸਫਾਈ ਕਰੂੰਗੀ, ਤਾਂ ਮੈਂ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰੂੰਗੀ। ਜਿਸ ਸਪਰੇਅ ਦੀ ਮੈਂ ਗੱਲ ਕਰ ਰਹੀ ਹਾਂ, I hope ਕਿ ਮੈਂ ਉਸ ਦਾ ਰਿਵਿਊ ਲੈ ਕੇ ਆਵਾਂ। ਜੇ ਉਸ ਦਾ ਨਾ ਲੈ ਕੇ ਆਈ ਤਾਂ ਕੋਈ ਹੋਰ ਜ਼ਰੂਰ ਲੈ ਕੇ ਆਉਂਗੀ ਉਸ ਤੋਂ ਬਾਅਦ, ਕਿਉਂਕਿ ਇਹ ਰਿਵਿਊ ਦੀ ਗੱਲ ਮੈਂ ਤਾਂ ਕਰ ਰਹੀ ਹਾਂ ਕਿਉਂਕਿ ਮੈਂ ਹਜੇ ਆਪਣੇ ਰੂਮ ਦੀ ਸਫਾਈ ਕਰਨੀ ਆ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ, ਮੈਂ ਅੱਛੇ ਤਰ੍ਹਾਂ ਆਪਣੇ ਰੂਮ ਦੀ ਸਫਾਈ ਕਰੂੰਗੀ। ਸਭ ਤੋਂ ਪਹਿਲਾਂ ਮੈਂ ਬੈੱਡ ਸ਼ੀਟ ਚੇਂਜ ਕਰੂੰਗੀ, ਕਿਉਂਕਿ ਇੱਥੇ ਛੋਟੇ ਛੋਟੇ ਨਾ ਛੋਟੇ ਛੋਟੇ ਕੋਕਰੋਚ ਸੀ ਨੀਚੇ, ਤਾਂ ਮੈਂ ਅੱਛੇ ਤਰ੍ਹਾਂ ਨਾਲ ਰੂਮ ਦੀ ਸਫਾਈ ਕਰਨੀ ਹੈ। ਉਸ ਦੇ ਲਈ ਮੇਰੇ ਕੋਲ ਟਾਈਮ ਨਹੀਂ, ਕਿਉਂਕਿ ਜੇ ਮੈਂ ਸਫਾਈ ਕਰਨ 'ਤੇ ਆ ਗਈ ਤਾਂ ਆਪਾਂ ਪਾਣੀ ਦੇ ਨਾਲ ਇਸ ਨੂੰ ਚੰਗੀ ਤਰ੍ਹਾਂ ਵਾਸ਼ ਕਰੂੰਗੀ। ਸੋ ਗਾਇਸ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਗੱਲਾਂ ਗੱਲਾਂ ਦੇ ਵਿੱਚ ਮੈਂ ਸਫਾਈ ਕਰ ਰਹੀ ਹਾਂ, ਹੈ ਨਾ। ਤਾਂ ਮੈਂ ਆਪਣਾ ਨਾ ਜ਼ਿਆਦਾਤਰ ਮੈਨੂੰ ਹੁਣ ਇਹੀ ਪਸੰਦ ਹੈ ਕਿ ਮੈਂ ਆਪਣਾ ਵੀਡੀਓ ਦੇ ਉੱਪਰ ਨਾ ਵੋਇਸ ਕਵਰ ਕਰਾਂ, ਕਿਉਂਕਿ ਬਾਹਰ ਜਿੱਦਾਂ ਮਾਰਕੀਟ ਵਗੈਰਾ, ਹੁਣ ਵੀ ਵੋਇਸ ਕਵਰ ਕਰ ਰਹੀ ਹਾਂ, ਤੁਹਾਨੂੰ ਆਵਾਜ਼ ਆ ਰਹੀ ਹੋਏਗੀ, ਹੈ ਨਾ, ਤਾਂ ਕਾਫੀ ਸ਼ੋਰ ਹੈ, ਇਸ ਕਰਕੇ ਮੈਂ ਬੋਲ ਕੇ ਨਹੀਂ ਬਣਾਉਂਦੀ, ਤਾਂ ਮੈਂ ਸੋਚਿਆ ਵੋਇਸ ਕਵਰ ਕਰ ਲਾਂਗੀ। ਸੋ ਗਾਇਜ਼, ਬਾਕੀ ਇੱਥੇ ਨੈਟਵਰਕ ਪ੍ਰੋਬਲਮ ਵੀ ਕਾਫੀ ਹੈ ਰੂਮ ਦੇ ਵਿੱਚ, ਵੀਡੀਓ ਵਲੋਗ ਵਗੈਰਾ ਪਬਲਿਕ ਬਹੁਤ ਮੁਸ਼ਕਿਲ ਨਾਲ ਪਬਲਿਕ ਕਰਨਾ ਪੈਂਦਾ ਹੈ, ਹੈ ਨਾ, ਅਪਲੋਡ ਕਰਨ ਅਪਲੋਡ ਕਰਨ ਵਿੱਚ ਕਾਫੀ ਪ੍ਰੋਬਲਮ ਆਉਂਦੀ ਹੈ। ਤਾਂ ਤੁਹਾਡੇ ਲਈ ਦੇਖੋ ਇੰਨੀ ਮੈਂ ਮਿਹਨਤ ਕਰਦੀ ਹਾਂ, ਤਾਂ ਪਲੀਜ਼ ਸਪੋਰਟ ਕਰਿਆ ਕਰੋ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਵਲੋਗ ਪਬਲਿਕ ਕਰਨ ਦੇ ਲਈ ਉੱਪਰ ਚਾਹੇ ਕਿਤੇ ਵੀ, ਕਿਉਂਕਿ ਰੂਮ ਦੇ ਵਿੱਚ ਨੈਟਵਰਕ ਪ੍ਰੋਬਲਮ ਕਾਫੀ ਇਸ਼ੂ ਹੁੰਦਾ ਹੈ ਨਾ। ਤਾਂ ਪਿੰਡ ਉੱਥੇ ਕਾਫੀ ਠੀਕ ਸੀ, ਇੱਥੇ ਥੋੜ੍ਹੀ ਜਿਹੀ ਪ੍ਰੋਬਲਮ ਹੈ, ਬਟ ਕੋਈ ਗੱਲ ਨਹੀਂ, ਆਪਾਂ ਸਭ ਕੁਛ ਠੀਕ ਕਰ ਲਾਂਗੇ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਮੈਂ ਨਾ ਇਹ ਬੈੱਡ ਦੇ ਉੱਪਰ ਇਹ ਇੱਦਾਂ ਦਾ ਕੁਛ ਸਪੰਚ ਸੀ, ਤਾਂ ਮੈਂ ਇਸ ਨੂੰ ਅੱਛੀ ਤਰ੍ਹਾਂ ਚੱਕਿਆ, ਤਾਂ ਆਪਦੇ ਵੱਲੋਂ ਉੱਪਰ ਉੱਪਰ ਸਫਾਈ ਕਰ ਰਹੀ ਸੀ, ਕਿਉਂਕਿ ਮੈਨੂੰ ਪਤਾ ਸੀ ਮੈਂ ਅੱਛੀ ਤਰ੍ਹਾਂ ਹਜੇ ਸਫਾਈ ਕਰਨੀ ਹੈ, ਬਟ ਦੀਵਾਲੀ ਤੋਂ ਪਹਿਲਾਂ ਮੈਂ ਜ਼ਰੂਰ ਕਰੂੰਗੀ। ਜਿੱਦਾਂ ਕਿ ਪਿੰਡ ਵੀ ਕਰਾਉਣੀ ਸੀ ਮੰਮੀ ਦੇ ਨਾਲ ਦੀਵਾਲੀ ਤੋਂ ਪਹਿਲਾਂ ਸਫਾਈਆਂ, ਤਾਂ ਉੱਦਾਂ ਹੀ ਆ ਆਪਾਂ ਆਪਣੇ ਰੂਮ ਨੂੰ ਚੰਗੀ ਤਰ੍ਹਾਂ ਸ ਸਫਾਈ ਕਰਾਂਗੇ, ਅੱਛਾ ਸੋਹਣਾ ਜਿਹਾ ਬਣਾਵਾਂਗੇ, ਹੈ ਨਾ। ਤਾਂ ਮੈਂ ਕੀ ਕੀਤਾ ਨਾ, ਉਸ ਤੋਂ ਬਾਅਦ ਅੱਛੀ ਤਰ੍ਹਾਂ ਬੈੱਡ ਨੂੰ ਸਾਫ਼ ਕਰਨ ਤੋਂ ਬਾਅਦ ਉੱਦਾਂ ਹੀ ਉਸਦਾ ਸਪੰਚ ਉਸਦੇ ਉੱਪਰ ਦਿੱਤਾ, ਤਾਂ ਬੈੱਡ ਸ਼ੀਟ ਨੂੰ ਚੇਂਜ ਕਰਕੇ ਦਿੱਤਾ। ਉਸ ਤੋਂ ਬਾਅਦ ਕੁਛ ਕੱਪੜੇ ਸੀ ਮੇਰੇ ਵਾਸ਼ ਕਰਨ ਵਾਲੇ, ਤਾਂ ਮੇਰਾ ਮਨ ਕਰ ਰਿਹਾ ਸੀ ਬਾਹਰ ਜਾਣ ਨੂੰ। ਤਾਂ ਉਸ ਤੋਂ ਬਾਅਦ ਕੱਪੜੇ ਵਾਸ਼ ਕਰਨ ਤੋਂ ਬਾਅਦ ਮੈਂ ਉੱਪਰ ਛੱਤ ਦੇ ਉੱਪਰ ਗਈ, ਤਾਂ ਉੱਥੇ ਕੁਛ ਟਾਈਮ ਰੁਕੀ, ਕੱਪੜੇ ਵਗੈਰਾ ਸੁੱਕਣੇ ਪਾਏ, ਕਿਉਂਕਿ ਧੁੱਪ ਬਹੁਤ ਸੋਹਣੀ ਸੀ। ਧੁੱਪ ਵੀ ਹੁਣ ਆਹ ਆਹ ਮਹੀਨੇ ਹੀ ਨਿਕਲੇਗੀ, ਹੈ ਨਾ। ਤਾਂ ਉਸ ਤੋਂ ਬਾਅਦ ਧੁੱਪ ਧੁੱਪਾਂ ਵੀ ਨਹੀਂ ਨਿਕਲਣੀਆਂ ਹੈਗੀਆਂ, ਇਸ ਕਰਕੇ ਮੈਨੂੰ ਇੱਦਾਂ ਸੀ ਬਸ ਉਹਨਾਂ ਟਾਈਮ ਧੋਵੋ ਕੱਪੜੇ, ਉਸ ਤੋਂ ਬਾਅਦ ਫਿਰ ਬਾਅਦ 'ਚ ਦੇਖੀ ਜਾਏਗੀ। ਸੋ ਗਾਇਜ਼, ਮੈਂ ਸੱਚ ਦੱਸਾਂ ਨਾ, ਬਾਹਰ ਦਾ ਖਾਣਾ ਖਾ ਖਾ ਕੇ ਨਾ ਅੱਕ ਗਈ ਹਾਂ। ਮੇਰਾ ਦਿਲ ਕਰਦਾ ਮੈਂ ਖੁਦ ਦਾ ਖਾਣਾ ਬਣਾ ਕੇ ਖਾਵਾਂ, ਬਟ ਮੈਨੂੰ ਇੱਥੋਂ ਦਾ ਸਮਾਨ ਵਧੀਆ ਨਹੀਂ ਲੱਗਦਾ, ਮੈਨੂੰ ਪਿੰਡ ਦਾ ਸਮਾਨ ਵਧੀਆ ਲੱਗਦਾ, ਹੈ ਨਾ। ਜਿੱਥੇ ਆਪਾਂ ਹੁੰਦਾ ਨਾ ਵੀ ਰਹਿ ਰਹੇ ਹੁੰਦੇ ਆ, ਕਿਤੇ ਨਵੀਂ ਜਗ੍ਹਾ 'ਤੇ ਆ ਕੇ ਰਹਿਣਾ, ਉਹ ਚੀਜ਼ਾਂ ਕਰਕੇ ਥੋੜ੍ਹਾ ਜਿਹਾ ਖਾਣ ਪੀਣ ਵਿੱਚ ਪ੍ਰੋਬਲਮ ਹੁੰਦੀ ਹੈ। ਬਾਕੀ ਕੋਈ ਗੱਲ ਨਹੀਂ, ਆਪਣਾ ਪਿੰਡ ਤੋਂ ਸਮਾਨ ਆਪਣਾ ਮੰਗਵਾ ਕੇ ਨਾ, ਤਾਂ ਖਾਣ ਪੀਣ ਦਾ ਇੱਥੇ ਖੁਦ ਹੀ ਖਾਣਾ ਮੈਂ ਆਪਣਾ ਬਣਾਇਆ ਕਰੂੰਗੀ। ਤਾਂ ਬਸ ਉਹਨਾਂ ਟਾਈਮ ਲਈ ਹੀ ਹੈ। ਜਿੱਦਾਂ ਕਿ ਮੈਂ ਸਟਾਰਟਿੰਗ ਦੇ ਵਿੱਚ ਕਿਹਾ ਕਿ ਮੇਰਾ ਅੱਜ ਬਰਥਡੇ ਹੈ, ਮੈਂ ਡਿਨਰ 'ਤੇ ਆਈ ਹਾਂ। ਡਿਨਰ 'ਤੇ ਅੱਜ ਨਹੀਂ, ਡਿਨਰ 'ਤੇ ਤਾਂ ਪੰਜ ਦਿਨਾਂ ਤੋਂ ਆ ਰਹੀ ਹਾਂ। ਤਾਂ ਫਿਰ ਵੀ ਹੁੰਦਾ ਹੈ, ਉਹ ਵੀ ਜਿਹੜਾ ਡਿਨਰ ਬਣ ਰਿਹਾ ਹੁੰਦਾ ਨਾ, ਬਾਹਰ ਦੀਆਂ ਚੀਜ਼ਾਂ ਕਰਕੇ ਥੋੜ੍ਹਾ ਜਿਹਾ ਤਬੀਅਤ, ਇੱਕ ਇੱਥੋਂ ਦਾ ਪਾਣੀ ਹੌਲੀ ਹੌਲੀ ਕਰਕੇ ਸਹੀ ਹੋਊਗਾ, ਹੈ ਨਾ। ਤਾਂ ਦੇਖ ਸਕਦੇ ਹੋ ਮੈਂ ਅੱਛੇ ਤਰ੍ਹਾਂ ਝਾੜੂ ਲਗਾ ਰਹੀ ਸੀ। ਸੋ ਗਾਇਸ, ਪੋਚਾ ਵਗੈਰਾ ਸਭ ਕੁਛ ਉਹ ਹਜੇ ਮੈਂ ਆਪਣਾ ਸਮਾਨ ਲੈਣਾ ਆ, ਤਾਂ ਇਸ ਕਰਕੇ ਮੈਂ ਬਸ ਆਪਣੇ ਰੂਮ ਦੀ ਹੀ ਅੱਜ ਦੇ ਵਲੋਗ 'ਚ ਸਫਾਈ ਕਰ ਰਹੀ ਹਾਂ। ਤਾਂ ਬਾਕੀ ਹੌਲੀ ਹੌਲੀ ਕਰਕੇ ਜਿੱਦਾਂ ਸ਼ੋਪਿੰਗ ਵਗੈਰਾ ਕਰਨਾ, ਸਾਰਾ ਸਮਾਨ ਜਦੋਂ ਮੈਂ ਐਡਜਸਟ ਕਰੂੰਗੀ, ਤਾਂ ਸਭ ਤੋਂ ਪਹਿਲਾਂ ਰਸੋਈ ਵਗੈਰਾ ਦੀ ਸਫਾਈ ਕਰੂੰਗੀ, ਸਾਰਾ ਸ਼ੇਅਰ ਕਰੂੰਗੀ ਰਿਵਿਊ ਤੁਹਾਡੇ ਨਾਲ। ਦੇਖ ਸਕਦੇ ਆ ਤੁਸੀਂ, ਰਸੋਈ ਬੜੀ ਪਿਆਰੀ ਹੈ, ਕਿਊਟ ਜਿਹੀ ਹੈ। ਉਸ ਤੋਂ ਬਾਅਦ ਦੇਖੋ ਕੱਪੜੇ ਪਏ ਹੋਏ ਸੀ ਸਾਈਡ 'ਤੇ ਕੁਛ ਵਾਸ਼ ਕਰਨ ਵਾਲੇ। ਤਾਂ ਜੇਕਰ ਮੈਂ ਪਾਣੀ ਦੀ ਗੱਲ ਕਰਾਂ ਤਾਂ ਦੇਖੋ ਮੌਸਮ ਚੇਂਜ ਹੋ ਰਿਹਾ ਹੈ ਨਾ, ਤਾਂ ਪਰ ਫਿਰ ਵੀ ਠੰਡੇ ਪਾਣੀ ਦੇ ਨਾਲ ਹੀ ਕੱਪੜੇ ਧੋਣੇ ਪੈਂਦੇ ਆ, ਕਿਉਂਕਿ ਗੀਜ਼ਰ ਵਗੈਰਾ ਉਹ ਵੀ ਸਾਰੀ ਹਜੇ ਕਾਫੀ ਪ੍ਰੋਬਲਮ ਹੈ। ਤਾਂ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਸਟਾਰਟਿੰਗ ਦੇ ਵਿੱਚ ਕਾਫੀ ਨੋਰਮਲ ਜਿਹਾ ਰੂਮ ਮੈਂ ਲਿਆ ਹੈ, ਕਾਫੀ ਨੋਰਮਲ ਹੈ ਕਹਿ ਸਕਦੇ ਹਾਂ, ਹੈ ਨਾ। ਬਾਕੀ ਜਿਹੜਾ ਸਮਾਨ ਵਗੈਰਾ ਉਹ ਖੁਦ ਨੂੰ ਕਰਨਾ ਪੈਣਾ ਆ। ਤਾਂ ਹੌਲੀ ਹੌਲੀ ਕਰਕੇ ਜਿੱਦਾਂ ਮੈਂ ਕਿਹਾ ਕਿ ਪਲਾਨ ਚੇਂਜ ਕਰਨਾ, ਰੂਮ ਹੋਰ ਕੋਈ ਲੈਣਾ, ਹੈ ਨਾ, ਤਾਂ ਜੇਕਰ ਲਿਆ ਤਾਂ ਬੈਸਟ ਹੀ ਲਵਾਂਗੇ। ਬਟ ਇੱਕ ਵਾਰੀ ਮੈਂ ਕਹਿੰਦੀ ਹਾਂ ਕੋਈ ਵੀ ਕੰਮ ਹੈ ਨਾ, ਸਟਾਰਟਿੰਗ ਆਪਾਂ ਕਿਸੇ ਵੀ ਚੀਜ਼ ਦੀ ਕਰ ਰਹੇ ਹਾਂ, ਕੋਈ ਵੀ ਤੁਹਾਡਾ ਕੰਮ ਹੈ, ਤੁਸੀਂ ਬਹੁਤ ਹੀ ਇੱਕ ਵਾਰੀ ਕੰਮ ਬਜਟ ਤੋਂ ਕਰੋ ਸਟਾਰਟ, ਹੈ ਨਾ। ਤਾਂ ਮੈਂ ਆਪਣਾ ਪਹਿਲਾਂ ਬਜਟ ਅਸੀਂ ਦੇਖਿਆ ਤਾਂ ਉਸ ਤੋਂ ਬਾਅਦ ਹੀ ਮੈਂ ਆਪਣਾ ਰੂਮ ਲਿਆ। ਤਾਂ ਬਾਕੀ ਜਿਹੜਾ ਇਸ ਦੇ ਵਿੱਚ ਸਮਾਨ ਵਗੈਰਾ ਰੱਖਣਾ ਉਹ ਖੁਦ ਦਾ ਹੈ ਨਾ, ਤਾਂ ਹੌਲੀ ਹੌਲੀ ਕਰਕੇ ਸਭ ਸਹੀ ਹੋਇਆ। ਉਸ ਤੋਂ ਬਾਅਦ ਇੱਥੇ ਡਸਟਬਿਨ 'ਚ ਦੇਖ ਸਕਦੇ ਹੋ, ਮੈਂ ਸਾਰਾ ਜਿੰਨਾ ਵੀ ਝਾੜੂ ਲਗਾਇਆ, ਝਾੜੂ ਮੇਰਾ ਲਾ ਝਾੜੂ ਮੈਂ ਲਗਾ ਚੁੱਕੀ ਸੀ ਰੂਮ ਦੇ ਵਿੱਚ। ਤਾਂ ਉਸ ਤੋਂ ਬਾਅਦ ਜਲਦੀ ਜਲਦੀ ਕਰਨੇ ਸੀ ਕੱਪੜੇ ਵਾਸ਼, ਪਰ ਪਾਣੀ ਬਹੁਤ ਠੰਡਾ ਸੀਗਾ, ਠੰਡੇ ਪਾਣੀ ਦੇ ਵਿੱਚ ਹੀ ਹੱਥ ਮਾਰਨੇ ਪਏ ਕਿਉਂਕਿ ਘਰ ਤਾਂ ਹੈ ਨਹੀਂ ਇਹ ਵੀ ਜਿਹੜਾ ਗਰਮ ਪਾਣੀ ਕਰਕੇ ਹੈ ਨਾ। ਤਾਂ ਇੱਥੇ ਹੇਅਰ ਵਾਸ਼ ਵਗੈਰਾ ਵੀ ਜਿਵੇਂ ਸਭ ਕੁਛ ਹੀ ਆ, ਨਹੀਂ ਕਿ ਠੰਡੇ ਪਾਣੀ ਦੇ ਨਾਲ ਜਿੰਨਾ ਟਾਈਮ ਰਸੋਈ ਦਾ ਸਮਾਨ ਨਹੀਂ ਆਉਂਦਾ ਉਨਾ ਟਾਈਮ ਠੰਡੇ ਪਾਣੀ ਨਾਲ ਹੀ ਕੰਮ ਕਰਨਾ ਪੈਣਾ। ਬਾਕੀ ਤਬੀਅਤ ਵਗੈਰਾ ਤਾਂ ਠੀਕ ਹੈ ਇੱਕ ਵਾਰੀ। ਬਾਕੀ ਜਿਵੇਂ ਮੌਸਮ ਜਿਸ ਹਿਸਾਬ ਨਾਲ ਚੇਂਜ ਹੋ ਰਿਹਾ ਨਾ, ਤਾਂ ਉਸ ਹਿਸਾਬ ਨਾਲ ਜਿੱਦਾਂ ਕਿ ਜਿਵੇਂ ਹੋ ਗਿਆ ਕੱਪੜੇ ਵਗੈਰਾ ਗਰਮ ਪਾਣੀ ਨਾਲ ਵਾਸ਼ ਕਰਨਾ, ਉਹ ਚੀਜ਼ਾਂ ਮੈਨੂੰ ਅੱਛੀਆਂ ਲੱਗਦੀਆਂ ਕਿਉਂਕਿ ਮੈਂ ਘਰੇ ਸਾਰਾ ਕੰਮ ਗਰਮ ਪਾਣੀ ਨਾਲ ਕਰਦੀ ਸੀ, ਬਟ ਇਹ ਘਰ ਨਹੀਂ ਨਾ ਹੈਗਾ, ਇੱਥੇ ਖੁਦ ਨੂੰ ਕਰਨਾ ਪੈਣਾ। ਕਿਉਂਕਿ ਘਰੇ ਜਿਹੜੇ ਮੇਰੇ ਪੁਰਾਣੇ ਵਲੋਗ ਹੈ ਨਾ, ਤੁਸੀਂ ਦੇਖ ਸਕਦੇ ਹੋ ਮੈਂ ਕਦੇ ਘਰ ਦਾ ਕੰਮ ਨਹੀਂ ਕੀਤਾ ਸੀ, ਪਰ ਹੁਣ ਖੁਦ ਨੂੰ ਖੁਦ ਦਾ ਕਰਨਾ ਹੀ ਪੈਣਾ ਹੈ, ਤਾਂ ਮੈਂ ਕਰੂੰਗੀ। ਬਾਕੀ ਮੈਂ ਹਰੇਕ ਰੈਸਪੀ ਵੀ ਤੁਹਾਡੇ ਨਾਲ <laughs> ਸ਼ੇਅਰ ਕਰਿਆ ਕਰੂੰਗੀ ਜਦੋਂ ਮੇਰਾ ਰਸੋਈ ਦਾ ਸਮਾਨ ਆ ਗਿਆ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਸਾਰੇ ਕੱਪੜੇ ਮੈਂ ਵਾਸ਼ ਕਰ ਲਏ ਸੀ। ਤਾਂ ਮੈਂ ਆਈ ਕੋਠੇ ਦੇ ਉੱਪਰ, ਛੱਤ ਦੇ ਉੱਪਰ, ਤਾਂ ਉੱਥੋਂ ਦਾ ਤੁਹਾਡੇ ਨਾਲ ਮੈਂ ਰਿਵਿਊ ਸ਼ੇਅਰ ਕਰਦੀ ਹਾਂ। ਬਹੁਤ ਸੋਹਣੀ ਧੁੱਪ ਸੀਗੀ, ਤਾਂ ਮੈਂ ਜਲਦੀ ਜਲਦੀ ਸਾਰੇ ਕੱਪੜੇ ਧੋਤੇ ਹੋਏ ਹੈ ਨਾ ਸੁੱਕਣੇ ਪਾਉਣ ਆਈ ਸੀਗੀ। ਤਾਂ ਰਾਤ ਟਾਈਮ ਮੈਂ ਇੱਥੇ ਵੋਕ ਕਰਨ ਆਉਂਗੀ, ਦੇਖ ਸਕਦੇ ਆ ਤੁਸੀਂ ਮੇਰੇ ਹੱਥ 'ਚ ਬਾਲਟੀ ਸੀਗੀ ਬਸ। ਛੱਤ ਉੱਪਰ ਜਦੋਂ ਆਈ ਮਨ ਥੋੜ੍ਹਾ ਜਿਹਾ ਹੋਰ ਹੋਇਆ ਸੀ ਕਿਉਂਕਿ ਇੱਕ ਜਗ੍ਹਾ 'ਤੇ ਵੀ ਨਹੀਂ ਬੈਠਾ ਜਾਂਦਾ ਹੈ ਨਾ। ਵੈਸੇ ਇਹ ਵੀ ਨਹੀਂ ਹੈਗਾ ਕਿ ਸਾਰੀ ਦਿਹਾੜੀ ਰੂਮ 'ਚ ਰਹਿਣਾ, ਜਿਵੇਂ ਡਿਨਰ ਵਗੈਰਾ ਖਾਣਾ ਹੌਲੀ ਹੌਲੀ ਕਰਕੇ। ਬਾਕੀ ਇੱਦਾਂ ਆ ਕਿ ਮੈਂ ਆਪਣੇ ਰੂਮ ਦੇ ਵਿੱਚ ਸਾਰਾ ਸਮਾਨ ਸ਼ਿਫਟ ਕਰਨ ਤੋਂ ਬਾਅਦ ਨਾ ਆਪਣਾ ਜਿਵੇਂ ਕਿ ਦੇਖ ਸਕਦੇ ਹਾਂ, ਉਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਇੰਨੀ ਹੋਣੀ, ਡਿਨਰ ਦੀ ਕੋਈ ਟੈਨਸ਼ਨ ਨਹੀਂ ਹੋਣੀ, ਨਾ ਹੀ ਬਾਹਰ ਜਾਣਾ ਪੈਣਾ ਹੈ, ਖੁਦ ਦਾ ਹੀ ਬਸ ਹੋਏਗਾ। ਇੱਥੇ ਮੈਨੂੰ ਕੱਪੜੇ ਪਾਉਣ ਵਿੱਚ ਕਾਫੀ ਪ੍ਰੋਬਲਮ ਆ ਰਹੀ ਸੀ ਕਿਉਂਕਿ ਕੱਲ੍ਹ ਪਰਸੋਂ ਕੱਪੜੇ ਧੋਤੇ ਸੀ ਨਾ, ਤਾਂ ਉਹ ਨੀਚੇ ਗਿਰ ਗਏ ਸੀ ਕਿਸੇ ਹੋਰ ਦੀ ਛੱਤ ਦੇ ਉੱਪਰ, ਤਾਂ ਚੱਕਣੇ ਔਖੇ ਹੋ ਗਏ ਹੈ ਨਾ, ਕਿਉਂਕਿ ਉਹ ਜਿਹੜੇ ਪਿੰਨਸ ਵਗੈਰਾ ਹੁੰਦੀਆਂ ਨਾ ਆਪਣਾ ਕੱਪੜੇ ਨੂੰ। ਹਾਂਜੀ ਗਾਇਸ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੈਂ ਸਾਰੇ ਕੱਪੜੇ ਇਸ ਸਾਈਡ 'ਤੇ ਨਾ ਇੱਕ ਤੰਨੀ ਲੱਗੀ ਹੋਈ ਸੀਗੀ ਜਿਹਨੂੰ ਕਹਦੇ ਆ ਨਾ, ਤਾਂ ਮੈਂ ਇੱਧਰ ਸੋਚਿਆ ਕਿ ਅੱਜ ਆਪਣਾ ਨੈਕਸਟ ਵਲੋਗ 'ਚ ਤੁਹਾਡੇ ਨਾਲ ਮੈਂ ਜ਼ਰੂਰ ਸ਼ੇਅਰ ਕਰੂੰਗੀ ਹੈ ਨਾ ਕਿ ਕੱਪੜੇ ਮੇਰੇ ਡਿੱਗੇ ਸੀ ਕਿ ਨਹੀਂ, ਕਿਉਂਕਿ ਕੱਲ੍ਹ ਮੈਂ ਕੱਪੜੇ ਧੋਤੇ ਸੀ ਤਾਂ ਮੇਰੀ ਸ਼ਰਟ ਡਿੱਗ ਪਈ ਸੀਗੀ ਹੈ ਨਾ। ਪਰ ਉਸ ਤੋਂ ਬਾਅਦ ਅੱਜ ਆਪਾਂ ਜਗ੍ਹਾ ਚੇਂਜ ਕਰ ਲਈ, ਪਰ ਕੋਠੇ ਦਾ ਥੋੜ੍ਹਾ ਜਿਹਾ ਵਿਊ ਇਸ ਸਾਈਡ ਥੋੜ੍ਹੀ ਜਿਹੀ ਸਫਾਈ ਨਹੀਂ ਸੀਗੀ ਹੈ ਨਾ। ਬਾਕੀ ਆਪਾਂ ਤਾਂ ਕੱਪੜੇ ਪਾਉਣੇ ਸੀ, ਹੁਣ ਇੱਥੋਂ ਤਾਂ ਮੈਂ ਸਫਾਈ ਨਹੀਂ ਕਰ ਸਕਦੀ, ਮੈਂ ਸਿਰਫ ਆਪਣੇ ਰੂਮ ਦੀ ਹੀ ਕਰ ਸਕਦੀ ਹਾਂ। ਤਾਂ ਇੱਥੇ ਦੋ ਐਰੋਪਲੇਨ ਲੰਘੇ ਸੀ ਕਿਉਂਕਿ ਨਾਲ ਹੀ ਆਪਣਾ ਕਹਿ ਸਕਦੇ ਹਾਂ ਕਿ ਰੋਜ਼ ਹੀ ਲੰਘਦੇ ਆ, ਮੋਰਨਿੰਗ ਵੀ, ਰਾਤ ਵੀ ਇਹਨਾਂ ਦੀ ਆਵਾਜ਼ ਆਉਂਦੀ ਹੀ ਰਹਿੰਦੀ ਹੈ। ਉਸ ਤੋਂ ਬਾਅਦ ਮੇਰਾ ਇੱਕ ਬੈੱਡ ਦਾ ਸਿਰਹਾਣਾ ਸੀ, ਉਸ ਦਾ ਕਵਰ ਨਾ ਵਾਈਟ ਕਲਰ ਦਾ ਸੀ, ਬਹੁਤ ਪਿਆਰਾ ਸੀ, ਤਾਂ ਮੈਂ ਉਸ ਨੂੰ ਵੀ ਵਾਸ਼ ਕੀਤਾ। ਤਾਂ ਉਸ ਤੋਂ ਬਾਅਦ ਮੇਰਾ ਇੱਕ ਸਕੋਫ ਸੀ, ਸਾਰੇ ਕੱਪੜੇ ਮੇਰੇ ਧੋਤੇ ਹੋਏ ਸੀ, ਇੱਧਰਲੀ ਲਾਈਨ ਸਾਰੀ ਮੇਰੇ ਕੱਪੜਿਆਂ ਨਾਲ ਹੀ ਭਰ ਗਈ ਸੀ। ਤਾਂ ਉਸ ਤੋਂ ਬਾਅਦ ਜਲਦੀ ਜਲਦੀ ਵਾਸ਼ ਕਰਨ ਤੋਂ ਬਾਅਦ ਮੈਂ ਨਾਲ ਨਾਲ Song enjoy ਕਰ ਰਹੀ ਸੀ। ਸੋ ਗਾਇਜ਼, ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਬਾਕੀ ਹਜੇ ਵੀ ਮੈਂ ਵੋਇਸ ਕਵਰ ਕਰ ਰਹੀ ਹਾਂ, ਪਿੱਛੋਂ ਸ਼ੋਰ ਆ ਰਿਹਾ ਹੋਏਗਾ ਹੈ ਨਾ, ਤੇ ਇਸ ਕਰਕੇ ਹੀ ਮੈਂ ਆਪਣਾ ਵੋਇਸ ਕਵਰ ਕੀਤੀ ਸੀ। ਜੇਕਰ ਮੈਂ ਵਲੌਗ ਦੇ ਵਿੱਚ ਬੋਲਦੀ ਤਾਂ ਕਾਫੀ ਸ਼ੋਰ ਆਉਣਾ ਸੀਗਾ। ਜਲਦੀ ਜਲਦੀ ਹਾਂਜੀ ਸਾਰਾ ਕੰਮ ਮੇਰਾ ਹੋ ਗਿਆ। ਹੁਣ ਮੈਂ ਜਾਂਦੀ ਹਾਂ ਆਪਣੇ ਰੂਮ ਦੇ ਵਿੱਚ ਤੇ ਬਾਕੀ ਦਾ ਆਪਣਾ ਫਰੈਸ਼ ਵਗੈਰਾ ਹੁੰਦੀ ਹਾਂ। ਬਾਕੀ ਨੈਕਸਟ ਵਲੌਗ ਦੇਖਣ ਦੇ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਬਾਕੀ ਦੂਸਰਾ ਚੈਨਲ ਦਾ ਕਮਿਊਨਿਟੀ ਵਿੱਚ ਲਿੰਕ ਹੈਗਾ, ਉਸ ਨੂੰ ਵੀ ਜ਼ਰੂਰ ਸਬਸ ਆਪਣਾ ਸਬਸਕ੍ਰਾਈਬ ਕਰਿਓ ਤਾਂ ਕਿ ਮੇਕਅਪ ਵੀਡੀਓ ਦੇਖ ਸਕੋ।